ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਕੀ ਹੋ ਗਿਆ?
ਇਹ ਆਪਣਾ ਬੱਚਿਆਂ ਨੂੰ 2 ਦਿਨ ਹੋ ਗਏ ਜੀ ਬੁਖਾਰ ਚੜ੍ਹਦੇ ਨੂੰ, ਤੇ ਇਹਨਾਂ ਤਾਂ ਖਾਂਸੀ ਜ਼ਿਆਦਾ ਹੈ ਜੀ। ਦੇਖੋ ਜੀ ਮਾੜਾ ਜਿਹਾ।
ਬੇਟੇ, ਸਾਹ ਲਓ, ਲੰਬਾ ਸਾਹ ਲਓ। ਬੱਚਿਆਂ ਨੂੰ ਰਾਤ ਜ਼ਿਆਦਾ ਦਿੱਕਤ ਆਈ ਹੈ?
ਨਹੀਂ, ਰਾਤ ਨਹੀਂ, ਇਹਨੂੰ 2 ਦਿਨ ਹੋ ਗਏ ਜੀ ਤਾਂ।
ਤੁਸੀਂ ਬੱਚਿਆਂ ਦਾ ਪਹਿਲਾਂ ਕੋਈ ਟ੍ਰੀਟਮੈਂਟ ਜਾਂ ਚੈੱਕਅਪ ਕਰਵਾਇਆ?
ਨਾ, ਨਹੀਂ, ਕੁਛ ਨਹੀਂ। ਇਹ ਆਪਣਾ ਕਹਿੰਦੇ ਹੁੰਦਾ ਠੰਡ ਲੱਗੇ, ਠੰਡ ਤਾਂ ਆਪਣੇ ਹੀਟਰ ਬੰਦ ਹੀ ਨਹੀਂ ਹੋਣ ਦਿੱਤਾ ਜੀ ਜਮੀ।
ਅੱਛਾ, ਇਹ ਹੀਟਰ ਚੱਲ ਰਿਹਾ ਹੈ?
ਹਾਂਜੀ।
ਦੇਖੋ ਜੀ, ਬੱਚਿਆਂ ਦੀ ਜਿਹੜਾ ਤੁਸੀਂ ਕਹਿੰਦੇ ਹੋ ਹੀਟਰ ਚੱਲ ਰਿਹਾ ਹੈ, ਕਿੰਨਾ ਚਿਰ ਹੋ ਗਿਆ ਚੱਲਦੇ ਨੂੰ?
2 ਦਿਨ ਹੋ ਗਏ ਜੀ, ਆਪਾਂ ਬੰਦ ਹੀ ਨਹੀਂ ਕੀਤਾ, 1 ਮਿੰਟ ਵੀ ਨਹੀਂ ਬੰਦ ਕੀਤਾ।
ਬਹੁਤ ਬਹੁਤ ਤੁਹਾਡੀ ਗਲਤੀ ਹੈ। ਸੋ ਜਿਹੜਾ ਹੀਟਰ ਹੈ, ਹੀਟਰ ਦੇ ਨਾਲ ਬੱਚੇ ਦੀ ਇਸ ਦੀ ਆਕਸੀਜਨ ਘਟ ਚੁੱਕੀ ਹੈ, ਉਸ ਬੱਚੇ ਦੀ ਵੀ ਆਕਸੀਜਨ ਘਟ ਚੁੱਕੀ ਹੈ। ਸੋ ਮੈਂ ਸਾਰਿਆਂ ਨੂੰ, ਸਾਰੇ ਘਰਾਂ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜੇਕਰ ਤੁਸੀਂ ਹੀਟਰ ਚਲਾ ਕੇ 24-24 ਘੰਟੇ ਰੱਖੋਗੇ ਤਾਂ ਤੁਹਾਡੇ ਬੱਚੇ ਇਹਨਾਂ ਦੇ ਪਰਿਵਾਰ ਵਾਂਗੂ ਹੀ ਬਿਮਾਰ ਹੋ ਸਕਦੇ ਆ, ਕਿਉਂਕਿ ਹੀਟਰ ਜ਼ਿਆਦਾ ਚਿਰ ਚਲਾਉਣ ਦੇ ਨਾਲ ਤੁਹਾਡੀ ਆਕਸੀਜਨ ਘਟ ਸਕਦੀ ਹੈ, ਬੱਚਿਆਂ ਦੀ ਆਕਸੀਜਨ, ਕਿਉਂਕਿ ਬੱਚੇ ਛੋਟੇ ਹੁੰਦੇ ਆ, ਉਹਨਾਂ ਦੇ ਫੇਫੜੇ ਜਿਹੜੇ ਉਹ ਇੰਨੇ ਮਜ਼ਬੂਤ ਨਹੀਂ ਹੁੰਦੇ ਕਿ ਜੇ ਉਹ ਆਕਸੀਜਨ ਇਧਰੋਂ ਉਧਰੋਂ ਕਵਰ ਕਰ ਲੈਣਗੇ। ਸੋ ਇਸ ਕਰਕੇ ਆਕਸੀਜਨ ਘਟ ਜਾਂਦੀ ਹੈ, ਤਾਂ ਆਕਸੀਜਨ ਘਟਣ ਦੇ ਨਾਲ ਤੁਹਾਨੂੰ ਆਪਣੇ ਘਰ ਦੇ ਵਿੱਚ ਆਕਸੀਜਨ ਕਨਸੈਂਟਰੇਟਰ ਵੀ ਲਿਆਉਣਾ ਪੈ ਸਕਦਾ ਹੈ। ਹੀਟਰ ਦੇ ਨਾਲ ਨਾਲ ਤੁਹਾਨੂੰ ਆਕਸੀਜਨ ਸਿਲੰਡਰ ਵੀ ਲਿਆਉਣਾ ਪੈ ਸਕਦਾ ਹੈ। ਤਾਂ ਕਰਕੇ ਮੇਰੀ ਇੱਕ ਚੇਤਾਵਨੀ ਹੈ ਕਿ ਇਸ ਹੀਟਰ ਤੋਂ ਪਰਹੇਜ਼ ਕੀਤਾ ਜਾਵੇ। ਸਿਰਫ ਇਸ ਨੂੰ ਓਨਾ ਚਿਰ ਹੀ ਚਲਾਇਆ ਜਾਵੇ ਜਿੰਨਾ ਚਿਰ ਸਾਡਾ ਬਿਸਤਰਾ ਨਿੱਘਾ ਨਹੀਂ ਹੋ ਸਕਦਾ। ਜਦੋਂ ਸਾਡਾ ਬਿਸਤਰਾ ਨਿੱਘਾ ਹੋ ਜਾਂਦਾ ਹੈ ਤਾਂ ਉਸ ਸਮੇਂ ਇਸ ਹੀਟਰ ਨੂੰ, ਇਸ ਬਿਮਾਰੀ ਨੂੰ ਬੰਦ ਕੀਤਾ ਜਾਵੇ। ਜੇਕਰ ਤੁਸੀਂ ਬੰਦ ਨਹੀਂ ਕਰਦੇ ਤਾਂ ਤੁਹਾਡੇ ਬੱਚਿਆਂ ਦੀ ਤੇ ਤੁਹਾਡੀ ਸਿਹਤ ਦੇ ਲਈ ਬਹੁਤ ਵੱਡਾ ਖਤਰਾ ਪੈਦਾ ਹੋ ਸਕਦਾ ਹੈ। Thank you.